ਦੇਖੋ ਜੀ ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ ਚਿਕਨ ਨਹੀਂ ਤੋ ਉਥੋਂ ਆਵੇ ਦੋ ਐਥੋਂ ਲੈ ਤੇ ਐਵੇਂ ਖੋ ਪਨੀਰ ਮੰਗਾਇਆ ਸੀ ਨਿਕਲਿਆ ਕੀ ਜੇ ਚਿਕਨ ਹੀ ਮੈਂ ਕਿਹਾ ਉਹ ਤੁਸੀਂ ਬਸ ਕਿੰਨੇ ਬਣੇ ਤੁਹਾਡੇ ਵਾਸਤੇ 700 ਰੁਪਏ ਜੀ 700 ਰੁਪਏ ਪਰ ਤੁਹਾਨੂੰ ਪਤਾ ਤੁਹਾਡੇ ਉਹਦੇ ਵਿੱਚ ਮੈਂ ਕਿ ਮੈਂ ਕਿ ਚਿਕਨ ਮੈਂ ਕਿ ਨਿਕਲਿਆ ਪਨੀਰ ਵਿੱਚ ਉਹ ਸਰ ਮੈਂ ਕਿ ਨੀਨੋ ਬਾਰ ਅਸੀਂ ਖਲੋਤੇ ਆਏ ਆ ਨੀਨੋ ਬਾਰ ਚ ਆਪਾਂ ਖਲੋਤੇ ਆਏ ਮੇਰੀ ਵੀਡੀਓ ਬਣਾਣ ਦੇ ਜੀ ਭਾਜੀ ਬਣੇਗੀ ਫਿਰ ਬਣੇਗੀ ਭਾਜੀ ਜੇ ਲਿਫਰੋਣੀ ਚੰਗੀ ਤਰ੍ਹਾਂ ਬਣਾਓ ਲੋ ਫਿਰ ਭਾਈਓ ਲੋ ਫਿਰੋ ਪੇਮੈਂਟ ਤਾਂ ਕਰੋ ਪਹਿਲੇ ਤਾਂ ਕਰਤੀ ਪੇਮੈਂਟ ਤੁਹਾਡੀ ਨੀਨੋ ਬਾਹ ਰਹੀ ਅੱਜ ਪਨੀਰ ਚਿੱਲੀ ਖਾਦਾ ਤੇ ਭਾਜੀ ਆ ਵੇਖੋ ਨੀਨੋ ਬਾਹ ਦੇ ਓਨਰ ਬੈਠੇ ਹੋਏ ਨੇ ਚਿਕਨ ਨਿਕਲਿਆ ਮੇਰੇ ਕੋਲ ਵੀਡੀਓ ਬਣੀ ਹੋਈ ਆ ਮੈਂ ਜਰੂਰ ਸ਼ੇਅਰ ਕਰਾਂਗਾ ਭਾਜੀ ਇੱਕ ਮਿੰਟ ਐ ਵੇਖੋ ਐ ਭਾਜੀ ਚਿਕਨ ਨਿਕਲਿਆ ਪਨੀਰ ਖਾਦਾ ਨਹੀਂ ਪਾਜੀ ਕਹਿੰਦੇ ਸ਼ੋਦੇ ਆਉਂਦੇ ਨੇ ਮੈਂ ਕਿਹਾ ਸ਼ੋਦੇ ਆ ਤੁਹਾਡੇ ਕੋ ਪਨੀਰ ਲੈਣ ਤੇ ਤੁਸੀਂ ਚਿਕਨ ਮੈ ਕੀ ਦੇ ਦੋਗੇ ਉਹਨਾਂ ਨੂੰ ਤੁਸੀਂ ਕਿਸੇ ਦਾ ਮੈਂ ਕਿਹਾ ਧਰਮ ਖਰਾਬ ਕਰ ਦੋਗੇ ਤੁਸੀਂ ਜੋ ਮੰਦਿਰ ਦੇ ਪ੍ਰਬੰਧਕ ਜੇ ਤੁਸੀਂ ਤੇ ਮੇਰੇ ਕੋ ਕਰਨ ਕੀ ਆਏ ਹੋ ਪਾਜੀ ਅਸੀਂ ਤਾਂ ਤੁਹਾਡੇ ਕੋ ਪਨੀਰ ਪਨੀਰ ਖਾਣ ਆਏ ਆ ਤੁਸੀਂ ਸਾਨੂੰ ਉਹਦੇ ਬਦਲੇ ਮੈਂ ਕਿ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇ ਦਿੱਤੇ ਤੁਹਾਨੂੰ ਪਾਜੋ ਤੇ ਮੈਂ ਭਾਈ ਦਫਾਣ ਲਗਾ ਮੈਂ ਦਫਾਣ ਲਗਾ ਨਾ ਕਰ ਭਾਜੀ ਜੋ ਮੇਰੇ ਨਾਲ ਧੱਕਾ ਆਇਆ ਨਾ ਮੈਂ ਕਿ ਧੱਕਾ ਵੀ ਮੈਂ ਕਿ ਵਿਖਾਵਾਂਗਾ ਨਾ ਮੈਂ ਕਹਾਂ ਭਾਜੀ ਦਫਾਣ ਲਗਾ ਮੈਂ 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 ਕਿ ਧੱਕਾ ਵੀ ਵਿਖਾਵਾਂਗਾ ਜੋ ਕਰ ਲੈ ਮੈਂ ਧੱਕਾ ਵੀ ਵਿਖਾਵਾਂਗਾ ਭਾਜੀ ਜੋ ਮੇਰੇ ਨਾਲ ਹੋਇਆ ਮੈਂ ਹੋ ਜਾਣਾ ਭਾਈ ਦਫਾ ਮੈਂ ਕਹਾਂ ਹੋ ਜਾਣਾ ਮੈਂ ਦਫਾ ਮੈਂ ਹੋ ਲੱਗਾ ਅੱਜ ਦਿਨ ਬੁੱਧਵਾਰ ਮਿਤੀ 4 ਸਤੰਬਰ 2024 ਤਕਰੀਬਨ ਟਾਈਮ 7:30 ਵਜੇ ਮੈਂ ਵਿਖੇ ਆਪਣੇ ਦੋ ਯਾਰਾ ਦੋਸਤਾਂ ਨਾਲ ਅਸੀਂ ਕਸਟਮ ਚੌਂਗ ਦੇ ਬਿਲਕੁਲ ਸਾਹਮਣੇ ਅੰਮ੍ਰਿਤਸਰ ਵਿਖੇ ਕਸਟਮ ਚੌਂਗ ਦੇ ਬਿਲਕੁਲ ਸਾਹਮਣੇ ਨੀਨੋ ਰੈਸਟੋਰੈਂਟ ਦੇ ਵਿੱਚ ਆਪਣਾ ਖਾਣ ਗਏ ਸੀ ਉੱਥੇ ਸਾਨੂੰ ਇਹ ਚਿਲੀ ਬਰੀਨ ਆਰਡਰ ਕੀਤਾ ਸਾਨੂੰ ਉੱਥੇ ਚਿਲੀ ਪਨੀਰ ਦੇ ਵਿੱਚ ਨੌਨ ਵੇਜ ਦੇ ਪੀਸਸ ਦਿੱਤੇ ਗਏ ਜਦ ਅਸੀਂ ਉੱਥੋਂ ਦੇ ਰੈਸਟੋਰੈਂਟ owner ਨਾਲ ਗੱਲ ਕੀਤੀ ਤੇ ਰੈਸਟੋਰੈਂਟ owner ਦੇ ਨਾਲ ਗੱਲ ਕਰਨ ਤੋਂ ਬਾਅਦ ਸਾਡੇ ਨਾਲ ਬਤਮੀਜ਼ੀ ਕੀਤੀ ਗਈ ਰੈਸਟੋਰੈਂਟ owner ਵੱਲੋਂ ਸਾਡੇ ਨਾਲ ਗਾਲੀ-ਕਲੋਚ ਕੀਤਾ ਗਿਆ ਸਾਡੇ ਨਾਲ ਬਤਮੀਜ਼ੀ ਕੀਤੀ ਗਈ ਬਸ ਲੁਕੀ ਕੀਤੀ ਗਈ ਮੈਂ ਪੁਲਿਸ ਪ੍ਰਸ਼ਾਸਨ ਅਤੇ ਡੀਸੀ ਸਾਹਿਬ ਅਤੇ ਹੈਲਥ ਡਿਪਾਰਟਮੈਂਟ ਕੋਲ ਬੇਨਤੀ ਕਰਦਾ ਹਾਂ ਇਹਨਾਂ ਦੇ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਸੈਂਪਲ ਭਰੇ ਜਾਣ ਅਤੇ ਮੈਂ ਆਪਣੇ ਲੀਗਲ ਐਡਵਾਈਜ਼ਰ ਨਾਲ ਵੀ ਸਲਾਹ ਕਰ ਰਿਹਾ ਹਾਂ ਜਿਵੇਂ ਇਹਨਾਂ ਤੇ ਕਾਰਵਾਈ ਲਈ ਪਰਸੂ ਹੋਏਗਾ ਮੈਂ ਜ਼ਰੂਰ ਕਰਾਂਗਾ ਪਰ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਤੇ ਪਹਿਲ ਕਰਦੇ ਆਇਆ ਕਾਰਵਾਈ ਕੀਤੀ ਜਾਵੇ ਅਤੇ ਮੈਂ ਆਪਣੇ মিডিਆ ਭਰਾਵਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਹਿੰਦੁਸਤਾਨ ਦਾ ਲੋਕਤੰਤਰ ਦਾ ਚੌਥਾ ਪਿੱਲਰ মিডিਆ ਹੈ ਤੇ মিডিਆ ਵੱਲੋਂ ਵੀ ਇਸ ਮੇਰੀ ਵੀਡੀਓ ਨੂੰ ਇਸ ਮੇਰੀ ਆਵਾਜ਼ ਨੂੰ ਵੱਧ ਤੋਂ ਵੱਧ ਮਗੀ ਤਵੱਜੋ ਦਿੱਤੀ ਜਾਵੇ ਤੇ ਚੁੱਕਿਆ ਜਾਵੇ ਕਿ ਜਿਹਦੇ ਨਾਲ ਕੀ ਲੋਕੀ ਆਪਣੇ ਧਰਮ ਅਤੇ ਆਪਣੀ ਸਿਹਤ ਨਾਲ ਖਿਲਵਾੜ ਨਾ ਕਰਵਾਣ ਕਿਉਂਕਿ ਇਹ ਲੋਕ ਇਹ ਜਿਹੜੇ ਰੈਸਟੋਰੈਂਟ ਓਨਰ ਨੇ ਇਨਾਂ ਲਈ ਕਿਸੇ ਦੀ ਸਿਹਤ ਤੇ ਕਿਸੇ ਦਾ ਧਰਮ ਕੋਈ ਮਾਇਨੇ ਨਹੀਂ ਰੱਖਦਾ ਇਨਾਂ ਲਈ ਸਿਰਫ ਪੈਸਾ ਮਾਇਨੇ ਰੱਖਦਾ ਜਿਹੜਾ ਜਿਹੇ ਲੋਕਾਂ ਦੀ ਸਿਹਤ ਨਾਲ ਖਲਵਾਰ ਕਰਦੇ ਨੇ ਤੇ ਅਤੇ ਲੋਕਾਂ ਦੀ ਧਰਮ ਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ ਮੈਂ ਆਪਣੇ ਹਿੰਦੂ ਭਰਾਵਾਂ ਦੇ ਕੋਲ ਬੇਨਤੀ ਕਰਦਾ ਹਾਂ ਕਿ ਪੁਲਿਸ ਇਹਨਾਂ ਦੇ ਰੈਸਟੋਰੈਂਟ ਤੇ ਨਾ ਖਾਨ ਜਾਇਆ ਜਾਵੇ ਕਿ ਜਿਹੜੇ ਕਿ ਤੁਹਾਡੇ ਨਾਲ ਧਰਮ ਦਾ ਖਲਵਾਰ ਨਾ ਕਰ ਸਕਣ ਤੁਹਾਡੇ ਧਰਮ ਦੇ ਨਾਲ ਕਿ ਤੁਹਾਡਾ ਧਰਮ ਬਚਾਰੇ ਤੁਹਾਡੀ ਸਿਹਤ ਬਚੀ ਰਹੇ ਮਾਤੀ ਅੰਮ੍ਰਿਤਸਰ ਦੇ ਵਸਨੀਕਾਂ ਦੇ ਕੋਲ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਹੈਲਥ ਡਿਪਾਰਟਮੈਂਟ ਐਂਡ ਅੰਮ੍ਰਿਤਸਰ ਪ੍ਰੈਸ ਮੀਡੀਆ ਜਿੰਨੀ ਵੀ ਮੇਰੇ ਸੱਜਣ ਭਰਾ ਨੇ ਉਹਨਾਂ ਦੇ ਕੋਲ ਮੇਰੀ ਬੇਨਤੀ ਹੈ ਕਿ ਮੇਰੀ ਆਵਾਜ਼ ਨੂੰ ਪ੍ਰਸ਼ਾਸਨ ਕੋ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਕੋ ਬੇਨਤੀ ਹੈ ਕਿ ਮੇਰੀ ਆਵਾਜ਼ ਨੂੰ ਸੁਣਿਆ ਜਾਵੇ ਇਹਨਾਂ ਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬਾਕੀ ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹਾ ਗੰਦ ਜੋ ਹੈ ਪ੍ਰੋਸ ਰਹੇ ਨੇ ਵੈਜ ਕਹਿ ਕੇ ਨੌਨ ਵੈਜ ਦੇ ਹੇਰੇ ਨੇ ਲੋਕਾਂ ਨੂੰ ਪਨੀਰ ਲੈ ਕੇ ਚਿਕਨ ਦੇ ਪੀਸ ਦੇ ਰਹੇ ਨੇ ਜਿਹੜੀ ਕਿ ਮੈਂ ਨਾਲ ਵੀਡੀਓ ਸ਼ੇਅਰ ਵੀ ਕਰ ਰਹਾ ਹਾਂ ਮੇਰੇ ਕੋਲ ਫੋਟੋਆਂ ਵੀ ਆ ਤੇ ਵੀਡੀਓ ਵੀ ਹੈ ਮੈਂ ਜਿਹੜੀ ਕਿ ਨਾਲ ਸ਼ੇਅਰ ਕਰ ਰਿਹਾ ਹਾਂ ਉਸ ਤੋਂ ਲੋਕਾਂ ਨੂੰ ਬਚਾਇਆ ਜਾਵੇ ਤੇ ਲੋਕਾਂ ਦੀ ਸਿਹਤ ਦੇ ਨਾਲ ਲੋਕਾਂ ਦੇ ਧਰਮ ਦੇ ਨੂੰ ਬਚਾਇਆ ਜਾਵੇ ਤੇ ਲੋਕਾਂ ਦੀ ਸਿਹਤ ਨੂੰ ਬਚਾਇਆ ਜਾਵੇ ਮੇਰੀ ਮੀਡੀਆ ਮੇਰੇ ਭਰਾਵਾਂ ਦੇ ਨਾਲ ਮੇਰੀ ਬੇਨਤੀ ਹੈ ਕਿ ਮੇਰੀ ਆਵਾਜ਼ ਨੂੰ ਕਹਿ ਜਾਵੇ ਤੇ ਪੁਲਿਸ ਪ੍ਰਸ਼ਾਸਨ ਕੋ ਮੇਰੀ ਬੇਨਤੀ ਹੈ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਹੈਲਥ ਡਿਪਾਰਟਮੈਂਟ ਕੋ ਮੇਰੀ ਇਹ ਬੇਨਤੀ ਹੈ ਕਿ ਇਹਨਾਂ ਦੇ ਸੈਂਪਲ ਭਰੇ ਜਾਣ ਇਹਨਾਂ ਦੇ ਚਿਕਨ ਚੈੱਕ ਇਹਨਾਂ ਦੇ ਕਿਚਨ ਚੈੱਕ ਕਰਾਏ ਜਾਣ ਠੀਕ ਹੈ ਜੀ ਬਸ ਮੇਰੀ ਇਹ ਹੀ ਬੇਨਤੀ ਹੈ ਬਾਕੀ ਮੈਂ ਇਹ ਛੋਟੀ ਨਹੀਂ ਗੱਲ ਕਰਦੇ ਆ ਅਲਵੀ ਦਾ ਮੈਂ ਕਿ ਲੈਣਾ ਚਾਹਨਾ ਅੰਮ੍ਰਿਤਸਰ ਰਸਕਿਓ ਬਾਕੀ ਮੈਂ ਨੋਨਾ ਲੋ ਇਹ ਵੀਡੀਓ ਫੈਲਣ ਤੋਂ ਬਾਅਦ ਮੈਨੂੰ ਥ੍ਰੈਟ ਵੀ ਆਣਗੇ ਮੈਨੂੰ ਸਭ ਕੁਝ ਹੋਏਗਾ ਪਰ ਮੌ ਚੱਲਣ ਲਈ ਤਿਆਰ ਹਾਂ ਪਰ ਬੇਨਤੀ ਹੈ ਕਿ ਤੁਸੀਂ ਆਪਣੀ ਸਿਹਤ ਤੇ ਆਪਣੇ ਧਰਮ ਦਾ ਖਿਆਲ ਰੱਖੋ ਪਲੀਜ਼ ਇਹੋ ਜਿਹੇ ਰੈਸਟੋਰੈਂਟਾਂ ਤੇ ਨਾ ਜਾਓ ਖਾਸ ਕਰ ਨੀਨੋ ਨੀਨੋ ਰੈਸਟੋਰੈਂਟ 버ગર ਰੈਸਟੋਰੈਂਟਾਂ ਦੇ ਨਾਲ ਜਾਓ ਜੋ ਕਿ ਕਸਟਮ ਚੌਂਕ ਦੇ ਬਿਲਕੁਲ ਸਾਹਮਣੇ ਨੇ